ਅਸੀਂ ਆਪਣੀ ਨਾਰਮਲ ਜ਼ਿੰਦਗੀ ਜੀ ਰਹੇ ਹਾਂ ਉਸ ਦਿਨ ਵੀ ਅਸੀਂ ਰੂਟੀਨ ਦੀ ਤਰ੍ਹਾਂ ਘਰ ਵਿੱਚ ਸੁੱਤੇ ਹੋਏ ਸੀਗੇ ਤੇ ਜਦੋਂ ਅਸੀਂ ਮਤਲਬ ਇੱਕਦਮ ਉੱਠੇ ਪੁਲਿਸ ਸਾਡੇ ਘਰ ਵਿੱਚ ਸੀਗੀ ਬਾਤ ਤਾਂ ਆਪਾਂ ਇੱਕਦਮ ਡਰ ਗਏ ਲੇਡੀਜ਼ ਅਸੀਂ ਕੱਲੀਆਂ ਸੀਗੀਆਂ ਮਨਿੰਦਰ ਸਿੰਘ ਖੇਤ ਆਪਣਾ ਪਾਣੀ ਦੇਖਣ ਗਏ ਹੋਏ ਸੀ ਵਰਸਨ ਬੀਜਣਾ ਸੀ ਤੇ ਇਹਨਾਂ ਨੇ ਸਭ ਤੋਂ ਪੁੱਛ ਗਏ ਛੇ ਸ਼ੁਰੂ ਕਰ ਦਿੱਤੀ ਸਿੱਧੀ ਵੀ ਮਨਿੰਦਰ ਸਿੰਘ ਕਿੱਥੇ ਉਹਨੂੰ ਪੇਸ਼ ਕਰੋ ਤੇ ਆਪਾਂ ਪੁੱਛਿਆ ਵੀ ਸਾਨੂੰ ਦੱਸੋ ਤੇ ਸਹੀ ਵੀ ਮਾਮਲਾ ਕੀ ਆ ਕਹਿੰਦੇ ਨਹੀਂ ਅਸੀਂ ਤੇ ਪੁੱਛ ਗਏ ਛ ਲਈ ਉਦਾਂ ਹੀ ਆਏ ਹਾਂ ਹਨਾ ਤੇ ਆਪਾਂ ਕਿਹਾ ਕਿ ਉਹ ਬੰਬੀ ਤੇ ਗਏ ਹੋਏ ਆ ਉਹ ਘਰ ਨਹੀਂ ਹੈਗੀ ਤੇ ਫਿਰ ਇਹਨਾਂ ਨੇ ਸਾਡੇ ਅੰਦਰ ਸਿੱਧਾ ਕਮਰਿਆਂ ਦੇ ਵਿੱਚ ਸਾਰੇ ਮਤਲਬ ਸਾਰੇ ਕਮਰੇ ਇਹਨਾਂ ਨੇ ਛਾਣਬੀਨ ਕਰਨੀ ਸ਼ੁਰੂ ਕਰ ਦਿੱਤੀ ਤੇ ਸਾਡੇ ਕੈਮਰਿਆਂ ਦੇ ਸਵਿੱਚ ਵੀ ਬੰਦ ਕਰ ਦਿੱਤੇ ਆਪਾਂ ਇੱਕਦਮ ਡਰ ਗਏ ਹਨਾ ਵੀ ਇਹ ਕੀ ਆ ਤੇ ਫਿਰ ਉਸ ਤੋਂ ਬਾਅਦ ਮਤਲਬ ਉਹਨਾਂ ਨੂੰ ਪੇਸ਼ ਕਰਾਇਆ ਗਿਆ ਜਦੋਂ ਉਹਨਾਂ ਨੇ ਉੱਥੇ ਵੀ ਲੈ ਕੇ ਪੁੱਛਗਿਛ ਲਈ ਗਏ ਸੀਗੇ ਪਰ ਉੱਥੇ ਉਹਨਾਂ ਨੇ ਉਹਨਾਂ ਨੂੰ 5:30-5 ਵਜੇ ਦੀ ਸਵੇਰ ਦੀ ਘਟਨਾ ਮਾਰਨ ਦੀ 27 ਤਰੀਕ ਦੀ ਜਦੋਂ ਘਰ ਦੇ ਫੋਲਾ ਫਰਾਲੀ ਕੀਤੀ ਕਿ ਕੋਈ ਕਿਸ ਤਰ੍ਹਾਂ ਜੋ ਚੀਜ਼ ਮਿਲੀ ਇਹਨਾਂ ਨੂੰ ਨਹੀਂ ਕੁਝ ਵੀ ਨਹੀਂ ਮਿਲਿਆ ਘਰ ਚੋਂ ਤਰਾਜੋਗ ਐਸਾ ਕੁਝ ਵੀ ਨਹੀਂ ਮਿਲਿਆ ਉਹਨਾਂ ਨੇ ਸਾਡੇ ਬਿੱਡਾਂ ਦੇ ਦਰਾਜ ਤੱਕ ਫਰੋਲੇ ਗਏ ਮਤਲਬ ਲੇਡੀਜ਼ ਅੰਦਰ ਸੁੱਤੀਆਂ ਹੋਈਆਂ ਸੀ ਉਹਨਾਂ ਨੂੰ ਦੱਸਿਆ ਵੀ ਗਿਆ ਵੀ ਬੱਚੇ ਅੰਦਰ ਸੁੱਤੇ ਹੋਏ ਆ ਲੇਡੀਜ਼ ਸੁੱਤੀਆਂ ਹੋਈਆਂ ਉਹ ਫਿਰ ਵੀ ਅੰਦਰ ਸਾਰੇ ਮਤਲਬ ਚੱਲ ਗਏ ਆ ਇਹਨੂੰ ਨਾਲ ਨਹੀਂ ਸੀ ਲੈ ਕੇ ਹੁਣ ਕੀ ਮੰਗਕੀ ਹੈ ਠੀਕ ਹੈ ਸਾਡੀ ਇਹੋ ਮੰਗਾ ਕੇ ਸਾਨੂੰ ਇਨਸਾਫ ਦਿੱਤਾ ਜਾਵੇ ਹੈਨਾ ਸਾਡੇ ਨਾਲ ਨਜਾਇਜ਼ ਧੱਕਾ ਹੋ ਰਿਹਾ ਅੱਜ ਦਾ ਮਾਮਲਾ ਪੰਜਾਬ ਪੁਲਿਸ ਦੀ ਧੱਕੇਸ਼ਾਹੀ ਦੇ ਵਿਰੋਧਾ ਕਿਉਂਕਿ ਅੱਜ ਤੋਂ ਆ ਜਿਹੜਾ ਕੁਝ ਦਿਨ ਪਹਿਲਾਂ ਜੁੱਧ ਨਸ਼ਿਆਂ ਵਿਰੁੱਧ ਰੰਬਿਆ ਇਹਦੇ ਤਹਿਤ ਉਹੋ ਕੁਝ ਹੀ ਹੋ ਰਿਹਾ ਜੋ 84 ਚ ਹੋਇਆ ਸੀ ਨਜਾਇਜ਼ ਮੁੰਡੇ ਚੁੱਕ ਕੇ ਮਾਰਦੇ ਨੇ ਅੱਜ ਵੀ ਜਿਹੜੇ ਵੇਚਣ ਵਾਲੇ ਨੇ ਜਿਹੜੇ ਵੱਡੇ ਕਾਰੋਬਾਰੀ ਨੇ ਉਹਨਾਂ ਵੱਲ ਤੇ ਕੋਈ ਪੁਲਿਸ ਜਾਂਦੀ ਨਹੀਂ ਤੇ ਛੋਟਿਆਂ ਨੂੰ ਚੁੱਕਿਆ ਜਾਂਦਾ ਮੈਂ ਇੱਕ ਦੀ ਗੱਲ ਨਹੀਂ ਕਰਦਾ ਅੱਜ ਸਾਡੇ ਪੰਜਾਬ ਦੀ ਧਰਤੀ ਤੇ ਜਾਂ ਸਾਡੇ ਕੋਟਲੀ ਦੀ ਧਰਤੀ ਤੇ ਇਹ ਲਖਵਿੰਦਰ ਸਿੰਘ ਐਚ ਐਚਓ ਕਿਸੇ ਨੂੰ ਵਿਸ਼ਵਾਸ ਚ ਲੈਂਦਾ ਕਹਿੰਦਾ ਤੁਹਾਡੇ ਬੱਚਿਆਂ ਨੂੰ ਮੈਂ ਨਸ਼ਾ ਛਡਾਊ ਕੇਂਦਰ ਚ ਦਾਖਲ ਕਰਾਉਣਾ ਤੇ ਮੁੜਕੇ ਉਹਨਾਂ ਤੇ 6-6 ਗ੍ਰਾਮ ਮਾਲ ਪਾ ਕੇ ਤੇ ਉਹਨਾਂ ਨੂੰ ਜੇਲ੍ਹ ਭੇਜਦਾ ਫਿਰ ਕੋਈ ਬੰਦਾ ਅਦਾਲਤ ਤੋਂ ਜ਼ਮਾਨਤ ਕਰਵਾ ਕੇ ਘਰ ਆਉਂਦਾ ਉਹਨੂੰ ਸੁੱਤੇ ਪੈ ਨੂੰ ਘਰੋਂ ਚੁੱਕਦਾ ਤੇ ਉਹਦੇ ਦੇ 40-50 ਗੋਲੀਆਂ ਕਿੱਥੇ ਜਾ ਕੇ ਪਾਉਂਦਾ ਕੋਟਲੀ ਪੁਲ ਥੱਲੇ ਉਥੋਂ ਦੀ ਲੋਕੇਸ਼ਨ ਬਣਾ ਕੇ ਇਓ ਗੋਲੀਆਂ ਪਾਉਂਦਾ ਇਹੇ ਸ਼ੇਈ ਤਰ੍ਹਾਂ 27 ਤਰੀਕ ਨੂੰ ਸਵੇਰੇ 5:00 ਵਜੇ ਨਾਲ ਮਨਿੰਦਰ ਸਿੰਘ ਦੇ ਘਰ ਪੁਲਿਸ ਆਈ ਜਿਦੇ ਵਿੱਚ ਮਨਬੀਰ ਸਿੰਘ ਡੀਐਸਪੀ ਜਿਹੜੇ ਨੇ ਸਪੈਸ਼ਲ ਬ੍ਰਾਂਚ ਬਟਾਲਾ ਤੋਂ ਆਏ ਨਾਲ ਉਹਨਾਂ ਦੇ ਕੋਈ ਸਾਥੀ ਸੀ ਮੈਨੂੰ ਇੱਕ ਗੱਲ ਦੀ ਹੈਰਾਨੀ ਹੋਈ ਜੇ ਉਹ ਸੱਚੇ ਸੀ ਉਹਨਾਂ ਨੇ ਆਉਂਦਿਆਂ ਕੈਮਰੇ ਬੰਦ ਕਰ ਦਿੱਤੇ ਜੇ ਸਾਡੇ ਕੋਲੋਂ ਕੁਝ ਸਾਡੇ ਕੋਲ ਕੁਝ ਹੈ ਸੀ ਮਨਿੰਦਰ ਦਾਗੀ ਸੀ ਉਹਦਾ ਘਰ ਫੋਲਣਾ ਸੀ ਉਹਦੇ ਕੈਮਰਿਆਂ ਦੀ ਨਿਗਰਾਨੀ ਚ ਫੋਲਦੇ ਉਹ ਕੈਮਰੇ ਬੰਦ ਕਰ ਦਿੱਤੇ ਪਰ ਉਸ ਬੰਦੇ ਨੂੰ ਪਤਾ ਨਹੀਂ ਵੀ ਗੁਮਾੜ ਵੀ ਕੈਮਰੇ ਚੱਲਦੇ ਆ ਤੇ ਹੋਰ ਵੀ ਕਿਤੇ ਚੱਲਦੇ ਆ ਜਿਹਦਾ ਅੱਜ ਫੋਟੋ ਉਹਨਾਂ ਦੀ ਆ ਗਈ ਮਨਿੰਦਰ ਸਿੰਘ ਨੂੰ ਅਸੀਂ ਆਪ ਜਾ ਕੇ ਨਾਲ ਸਾਨੂੰ ਮਨਮੀਤ ਸਿੰਘ ਨੇ ਇਹ ਗੱਲ ਕਹੀ ਆ ਵੀ ਪੁੱਛ ਗੇ ਸੀ ਕਰਨੀ ਆ ਇਨਕੁਆਰੀ ਕਰਨੀ ਆ ਤੇ ਕਾਮਰ ਸਾਹਿਬ ਤੁਹਾਡੇ ਨਾਲ ਹੀ ਭੇਜ ਦੇਣਾ ਮੈਂ ਤੇ ਕਾਮਰ ਮਨਿੰਦਰ ਸਿੰਘ ਦੋਵੇਂ ਜਾ ਕੇ ਜਦੋਂ ਮਿਲੇ ਤੇ ਸਾਨੂੰ ਐਸਐਚਓ ਨੇ ਕਿਹਾ ਵੀ ਕੋਈ ਨਹੀਂ ਆ ਦੋ ਚਾਰ ਮਿੰਟਾਂ ਚ ਗੱਲ ਕਰਕੇ ਤੁਹਾਨੂੰ ਭੇਜ ਦਿੰਨੇ ਆ ਇਹ ਉਹ ਦੁਬਾਰਾ ਆਖਦਾ ਉਹਨਾਂ ਨਾਲ ਗੱਲ ਕੀਤੀ ਉਹ ਕਹਿੰਦਾ ਜੀ ਸਾਫ ਦੇ ਪੀਐਸ ਕਰਾਉਣਾ ਉਹਨਾਂ ਨੇ ਪੁੱਛ ਗਿਛ ਕਰਨੀਆਂ ਥੋੜੀ ਦੇਰ ਬਾਅਦ ਹੀ ਪਤਾ ਲੱਗਾ ਵੀ ਉਹਨਾਂ ਨੇ ਇੱਕ ਇਲਾਕੇ 'ਚ ਫਰੋਦੀ ਦੀ ਮਸਲੇ ਨਾਲ ਮਨਿੰਦਰ ਸਿੰਘ ਨੂੰ ਜੋੜ ਦਿੱਤਾ ਜਿਹੜਾ ਸਰਾਸਰ ਗਲਤ ਜਿਸ ਬੰਦੇ ਦੀ ਫਰੋਦੀ ਦੇ ਨਾਲ ਜੋੜਿਆ ਉਹ ਬੰਦਾ ਥਾਣੇ ਗਿਆ ਉਸ ਬੰਦੇ ਨੇ ਥਾਣੇ ਜਾ ਕੇ ਤੇ ਐਸਐਚਓ ਨੂੰ ਕਿਹਾ ਮੁਨਸੀ ਨੂੰ ਕਿਹਾ ਸਾਰਿਆਂ ਨੂੰ ਕਿਹਾ ਵੀ ਇਹ ਗਲਤ ਹੋ ਰਿਹਾ ਮੇਰੇ ਤਾਂ ਮੇਰੇ ਦੇ ਕਾਰਾ ਕਰਨ ਵਾਲੇ ਬੰਦੇ ਤਰਨ ਤਰਨਦੇ ਆ ਫੋਟੋ ਕੈਮਰੇਜ ਤੁਹਾਡੇ ਕੋਲ ਨਹੀਂ ਪਰ ਪੁਲਿਸ ਨੇ ਇੱਕ ਨਹੀਂ ਸੁਣੀ ਕੱਲ ਅਸੀਂ ਦੁਬਾਰਾ ਫੇਰ ਗਏ ਆ ਪਾਰਟੀ ਵੱਲੋਂ ਡੈਪੂਟੇਸ਼ਨ ਦੇ ਤੌਰ ਤੇ ਤੇ ਸਾਨੂੰ ਵਾਅਦਾ ਕੀਤਾ ਗਿਆ ਕਿ ਸ਼ਾਮਾ ਨੂੰ ਅਸੀਂ ਮਨਿੰਦਰ ਸਿੰਘ ਨੂੰ ਘਰ ਭੇਜ ਦੇਣਾ ਸ਼ਾਮਾ ਨੂੰ ਉਹਨਾਂ ਨੂੰ ਜੇਲ੍ਹ ਭੇਜਦਾ ਜਦੋਂ ਅਸੀਂ ਪਤਾ ਕਰਦੇ ਆ ਸਿਰਫ 56 ਨੰਬਰ ਕੋਈ ਮੁਕਦਮਾ ਆ ਉਹਦੇ ਵਿੱਚ ਦਰਜ ਨਾਮ ਉਹਦੇ ਨਾਲ ਜੋੜ ਕੇ ਉਹਨੂੰ ਘੱਲਿਆ ਗਿਆ ਸਿੱਧੀ ਕੋਈ ਐਫ ਆਰ ਨਹੀਂ ਇਹ ਰਾਸ਼ੀ ਸਿਆਸੀ ਸ਼ੈ ਦੇ ਉੱਤੇ ਇਹ ਰਾਜਨੀਤਿਕ ਤੌਰ ਦੇ ਉੱਤੇ ਦਬਾਇਆ ਜਾ ਰਿਹਾ ਬਿੰਦਰ ਨੂੰ ਤੇ ਉਸ ਕਰਕੇ ਇਹਦੇ ਤੇ ਪਰਚਾ ਹੋ ਰਿਹਾ ਮੈਂ ਅਪੀਲ ਕਰਨਾ ਮੈਂ ਭਗਵੰਤ ਮਾਨ ਜੀ ਨੂੰ ਭਗਵੰਤ ਮਾਨ ਸਾਹਿਬ ਤੁਸੀਂ ਬਦਲਾ ਦੀ ਨੀਤੀ ਚਾਹੁੰਦੇ ਹੋ ਤੇ ਬਦਲੇ ਦੀ ਨੀਤੀ ਲਿਆਏ ਹੋ ਜਿਹੜੇ ਲੋਕ ਹਨੇਰੇ ਦੀ ਜ਼ਿੰਦਗੀ ਚੋਂ ਚਾਨਣ ਵਿੱਚ ਆਣ ਕੇ ਆਪਣਾ ਟਾਈਮ ਬਿਤਰ ਕਰਨਾ ਚਾਹੁੰਦੇ ਆ ਉਹਨਾਂ ਨੂੰ ਦੁਬਾਰਾ ਫਿਰ ਹਨੇਰੇ ਵਿੱਚ ਛੁਟਿਆ ਜਾ ਰਿਹਾ ਇਹ ਕਾਨੂੰਨੀ ਆ ਮੇਰੇ ਲਾਗੇ ਪਿੰਡ ਆ ਗਿੱਲਾ ਬਿੱਲਾ ਗਾਜੀ ਨੰਗਲ ਉਹਨੂੰ ਵੀ ਕਿਸੇ ਫਰੌਤੀ ਨਾਲ ਜੋੜ ਦਿੱਤਾ ਜਿਸ ਫਰੌਤੀ ਨਾਲ ਸਾਡੇ ਮਨਿੰਦਰ ਸਿੰਘ ਨੂੰ ਜੋੜਿਆ ਜਾ ਰਿਹਾ ਉਸ ਦਿਨ ਮਨਿੰਦਰ ਸਿੰਘ ਦੇ ਛੋਟੇ ਭਰਾ ਦੀ ਮੌਤ ਹੋਈ ਅਸੀਂ ਘਰ ਬੈਠੇ ਸਾਰੇ ਜਿਹਦੇ ਜਵਾਨ ਭਰਾ ਦੀ ਮੌਤ ਹੋਈ ਉਹ ਘਰੋਂ ਕਿ ਲੱਗ ਬਾਹਰ ਜਾਂਦਾ ਪਤਾ ਨਹੀਂ ਇਸ ਐਸਐਚਓ ਨੇ ਕਿਹੜਾ ਬਦਲਾ ਲੈਣਾ ਸਾਡੇ ਕੋਲੋਂ ਇਲਾਕੇ ਕੋਲੋਂ ਇੱਕ ਕੋਲੋਂ ਨਹੀਂ ਕਿਸੇ ਦੀ ਕੋਈ ਇਤ ਨਹੀਂ ਮੈਂ ਅਪੀਲ ਕਰਦਾ ਆਉਣ ਵਾਲੇ ਸਮੇਂ ਚ 4 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋ ਰਹੀ ਆ ਗਰਦਾਸਪੁਰ ਉਹਦੇ ਵਿੱਚ ਵਿਚਾਰ ਕਰਕੇ ਬਹੁਤ ਵੱਡਾ ਐਕਸ਼ਨ ਕਰਾਂਗੇ ਇਹਨਾਂ ਦੇ ਖਿਲਾਫ ਜੇ ਇਸ ਲਖਮਿੰਦਰ ਸਿੰਘ ਨੇ ਆਪਣੇ ਆਪ ਨੂੰ ਨਾਥ ਨਾ ਪਾਈ ਜਾਂ ਇਹਨੂੰ ਬਦਲਿਆ ਨਾ ਗਿਆ 4 ਤਰੀਕ ਤੋਂ ਬਾਅਦ ਵਿੱਚ ਕੋਈ ਐਕਸ਼ਨ ਜੜਾ ਅਸੀਂ ਲਵਾਂਗੇ ਅਸੀਂ ਖੈਰਾ ਸੁਲਤਾਨ ਪਿੰਡ ਦੇ ਵਿੱਚ ਜਿਹੜਾ ਇਸ ਪਿੰਡ ਦਾ ਨੌਜਵਾਨ ਮਨਿੰਦਰ ਸਿੰਘ ਹੀ ਉਹਨੂੰ ਪੁਲਿਸ ਅੱਜ ਤੋਂ 2-3 ਦਿਨ ਪਹਿਲਾਂ ਭਾਚਾ ਦੇ ਕੇ ਲੈ ਗਈ ਆ ਜਿਸ ਉੱਪਰ ਕੱਲ ਕੱਲ ਨੂੰ ਉਹਨਾਂ ਨੇ ਉਹਨੂੰ ਜੇਲ੍ਹ ਚ ਭੇਜ ਦਿੱਤਾ ਪਰ ਅਸੀਂ ਇਸ ਚੀਜ਼ ਦੀ ਮੰਗ ਕਰਨੇ ਆ ਕਿ ਪੁਲਿਸ ਜਿਹੜੀ ਆ ਉਹ ਜਾਣ ਬੁੱਝ ਕੇ ਉਹਨੂੰ ਫਸਾਇਆ ਗਿਆ ਜੇ ਅਗਰ ਉਹਦਾ ਕੋਈ ਵੀ ਪਿਛਲਾ ਰਿਕਾਰਡ ਠੀਕ ਨਹੀਂ ਸੀ ਪਰ ਫਿਰ ਵੀ ਉਹ ਹੁਣ 5-7 ਸਾਲ ਤੋਂ ਲਗਾਤਾਰ ਆਪਣੇ ਘਰ ਦੇ ਵਿੱਚ ਵਧੀਆ ਜ਼ਿੰਦਗੀ ਜੀ ਰਿਹਾ ਔਰ ਅਸੀਂ ਉੱਚ ਅਫਸਰਾਂ ਤੋਂ ਵੀ ਇਹੀ ਮੰਗ ਕਰਨੇ ਆ ਕਿ ਜਿਹੜਾ ਬੰਦਾ ਦੇਸ਼ ਦੇ ਬਣੇ ਹੋਏ ਕਾਨੂੰਨ ਦੇ ਅਨੁਸਾਰ ਜੀਣਾ ਚਾਹੁੰਦਾ ਉਹਨੂੰ ਜੀਣ ਲਈ ਜ਼ਰੂਰ ਮੌਕਾ ਦਿੱਤਾ ਜਾਏ ਤਾਂ ਕਿ ਇਹ ਸਮਾਜ ਵੀ ਚੰਗਾ ਬਣ ਸਕੇ ਤੇ ਲੋਕ ਜਿਹੜੇ ਆ ਉਹ ਵੀ ਚੰਗੀ ਜ਼ਿੰਦਗੀ ਬਤੀਤ ਕਰ ਸਕਣ ਇਹ ਦੁਬਾਰਾ ਫੇਰ ਅਸੀਂ ਉੱਚ ਅਫਸਰਾਂ ਕੋਲੋਂ ਮੰਗ ਕਰਨੇ ਆ ਕਿ ਇਹਦੀ ਇਨਕੁਆਰੀ ਕਰਕੇ ਸਹੀ ਇਹਦੀ ਜਿਹੜੀ ਆ ਉਹ ਸ਼ਾਨਬੀਨ ਕੀਤੀ ਜਾ ਜਿੰਨਾ ਕ ਸਾਨੂੰ ਪੁਲਿਸ ਨੇ ਦੱਸਿਆ ਉਹ ਕਹਿੰਦੇ ਆ ਵੀ ਇਹਦਾ ਫਰੋਤੀਆਂ ਨਾਲ ਸੰਬੰਧ ਹੈ ਲੇਕਿਨ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਸਾਡੀ ਸਮਝ ਮੁਤਾਬਕ ਇਸ ਇਲਾਕੇ ਜਾਂ ਪੂਰੇ ਪੰਜਾਬ ਵਿੱਚ ਅਗਰ ਇਹ ਬੰਦੇ ਦੇ ਉੱਤੇ ਕੋਈ ਵੀ ਫਰੋਤੀ ਦਾ ਇਲਜ਼ਾਮ ਲੱਗੇ ਤਾਂ ਹੀ ਦੇਨਦਾਰਾਂ ਇਹ ਗੱਲ ਅਹੀਂ ਉਹਨਾਂ ਨੂੰ ਕਹੀ ਆ ਪਰ ਉਹ ਇਸ ਗੱਲ ਹੀ ਸਾਡੀ ਇੰਨੀ ਗੱਲ ਕਹਿਣ ਨਾਲ ਉਹ ਸੰਤੁਸ਼ਟ ਨਹੀਂ ਹੋਏ ਹੁਣ ਅੱਗੇ ਬਾਕੀ ਸਾਨੂੰ ਨਹੀਂ ਪਤਾ ਉਹਨਾਂ ਨੇ ਅਗਲੀ ਕਾਰਵਾਈ ਜਿਹੜੀ ਉਹ ਕੀ ਕੀ ਖਾਰੇ ਦੀ ਕੋਈ ਕਾਪੀ ਉਹਨਾਂ ਨਹੀਂ ਦਿੱਤੀ ਕਿਉਂਕਿ ਐਫ ਆਰ ਆਈ ਜਿਹੜੀ ਅੱਜ ਤੋਂ ਪਹਿਲਾਂ ਹੋਈ ਹੀ ਜਿਮਣੀ ਚ ਕਹਿ ਰਹੇ ਆ ਵੀ ਕੁਝ ਪਾਇਆ ਲੈਕਿਨ ਉਹ ਅਜੇ ਤੱਕ ਜਿਹੜਾ ਉਹ ਬਾਹਰ ਨਹੀਂ ਆਇਆ ਪਤਾ ਚੱਲਿਆ ਵੀ ਕੁਝ ਲੋਕਾਂ ਨੇ ਵੀ ਉਹਨਾਂ ਦੇ ਹੱਕ ਵਿੱਚ ਜਾ ਕੇ ਬਿਆਨ ਦਿੱਤੇ ਨੇ ਥਾਣੇ ਕਿ ਇਹਦੇ ਕੋਈ ਮਲਕਾਂ ਨਾਲ ਲਿੰਕ ਜਿਹੜੇ ਸਾਡੇ ਇਲਾਕੇ 'ਚ ਜਿਨ੍ਹਾਂ ਨੂੰ ਫਰੋਤੀਆਂ ਮਿਲੀਆਂ ਉਹ ਵੀ ਉੱਥੇ ਜਿਨ੍ਹਾਂ ਨੂੰ ਫਰੋਤੀਆਂ ਦੇ ਧਮਕੀਆਂ ਮਿਲੀਆਂ ਸੀ ਉਹਨਾਂ ਜਾ ਕੇ ਵੀ ਕਿਹਾ ਵੀ ਇਹ ਜਿਹੜੀਆਂ ਤੁਸੀਂ ਕਰ ਰਹੇ ਹੋ ਇਹ ਠੀਕ ਨਹੀਂ ਕਰ ਰਹੇ ਇਹ ਸਾਡੇ ਇਲਾਕੇ ਦੇ ਵਿੱਚ ਬਹੁਤ ਮਾੜਾ ਤੁਸੀਂ ਜਿਹੜਾ ਬੀਜ ਆ ਬੀਜ ਰਹੇ ਹੋ ਉਹ ਅਸੀਂ ਉਹਨਾਂ ਦਾ ਵੀ ਇਸ ਗੱਲ 'ਈ ਤਨਵਾਦ ਕਰਨੇ ਆ ਜਿਨ੍ਹਾਂ ਨੇ ਕਿਹਾ ਵੀ ਬਿਲਕੁਲ ਜਿਹੜਾ ਨਜਾਇਜ਼ ਹੈ ਉਹ ਕੰਮ ਨਹੀਂ ਹੋਣਾ ਜੀ ਲੱਗਦਾ ਨਹੀਂ ਵੀ ਮਨਮਰਜ਼ੀ ਕਾ ਵੀ ਉਹ ਰਿਸਰਟਮਲੀ ਪੁਲਿਸ ਬਿਲਕੁਲ ਲੱਗਦਾ ਜੀ ਮਨਮਰਜ਼ੀ ਕਰ ਰਹੀ ਆ ਕਿਉਂਕਿ ਮਤਲਬ ਕਹਿਣ ਨੂੰ ਤੇ ਐਂ ਲੱਗਦਾ ਵੀ ਜਿੱਦਾਂ ਬਹੁਤ ਵਧੀਆ ਜਿੱਦਾਂ ਲੰਬ ਪੋਚ ਕੇ ਸਾਡੇ ਨਾਲ ਗੱਲ ਕਰਦੇ ਆ ਲੇਕਿਨ ਅੰਦਰ ਖਾਤੇ ਜਿਹੜਾ ਉਹ ਪਤਾ ਨਹੀਂ ਕਿਦੇ ਕਹਿਣ ਦੇ ਅਨਸਾਰ ਜਿਹੜਾ ਉਹ ਕੰਮ ਕਰਦੇ ਆ ਇਹ ਆ ਕਿ ਖੈਰਾ ਸੁਲਤਾਨ ਦਾ ਇੱਕ ਨੌਜਵਾਨ ਮਨਿੰਦਰ ਸਿੰਘ ਜਿਹੜਾ ਆਪਣੀ ਚੰਗੀ ਜ਼ਿੰਦਗੀ ਜੀ ਰਿਹਾ ਸੀ ਘਰ ਬੈਠ ਕੇ ਉਹਨੂੰ ਵੀ ਝੂਠੇ ਕੇਸਾਂ ਵਿੱਚ ਫਸਾਇਆ ਜਾ ਰਿਹਾ ਕੱਲ ਸਾਡੇ ਨਾਲ ਬਹੁਤ ਗੱਲਾਂ ਕੀਤੀਆਂ ਇਹਨਾਂ ਨੂੰ ਅਸੀਂ ਸ਼ਾਮ ਨੂੰ ਡਿਸਚਾਰਜ ਡਿਸਚਾਰਜ ਕਰਵਾ ਦੇਣਾ ਹੈ ਪਰ ਡਿਸਚਾਰਜ ਕਰਨ ਦੀ ਬਜਾਏ ਉਹਨਾਂ ਨੂੰ ਤੇ ਹੋਰ ਨੌਜਵਾਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਪੰਜਾਬ ਦੀ ਪੁਲਿਸ ਦੇਸ਼ ਦੇ ਅਮਨ ਕਾਨੂੰਨ ਨੂੰ ਪੰਜਾਬ ਦੇ ਅਮਨ ਕਾਨੂੰਨ ਨੂੰ ਕਾਇਮ ਰੱਖਣ ਲਈ ਜੋ ਹੋ ਸਕਦਾ ਹੈ ਕਰੇ ਅਸੀਂ ਇਹ ਵੀ ਚਾਹੁੰਦੇ ਹਾਂ ਸਮਗਲਰ ਚੋਰ ਡਾਕੂ ਫੜ ਲਏ ਜਾਣ ਪਰ ਜਿਹੜੇ ਨੌਜਵਾਨ ਚੰਗੇ ਇਨਸਾਨ ਬਣ ਕੇ ਜ਼ਿੰਦਗੀ ਜੀਣਾ ਚਾਹੁੰਦੇ ਹਨ ਉਹਨਾਂ ਨੂੰ ਘਰਾਂ ਤੋਂ ਚੁੱਕ ਕੇ ਉਹਨਾਂ ਦੇ ਉੱਪਰ ਨਜਾਇਜ਼ ਪਰਚੇ ਨਾ ਪਾਏ ਜਾਣ ਇਹ ਕਮਿਊਨਿਸਟ ਪਾਰਟੀ ਪਰ ਜੋ ਰੈਸਕਲ ਦੀ ਮੰਗ ਕਰਦੀ ਹੈ ਤੇ ਜੋ ਐਸਐਚਓ ਲਖਵਿੰਦਰ ਸਿੰਘ ਨੇ ਕੀਤਾ ਇਹਦੀ ਅਸੀਂ ਪੁਰ ਸ਼ਬਦਾਂ ਵਿੱਚ ਨਿੰਦਾ ਕਰਦੇ ਆਂ ਕੀ ਕਰਨ ਕੀ ਆ ਜੋ ਨੌਜਵਾਨ ਮੁੱਖ ਧਾਰਾ ਵਿੱਚ ਆਉਣਾ ਚਾਹੁੰਦੇ ਉਹਨਾਂ ਨੂੰ ਪੁਲਿਸ ਕਿਉਂ ਨਹੀਂ ਆਉਂਦੀ ਰਹੀ ਅਸੀਂ ਇਹ ਸਮਝਦੇ ਹਾਂ ਕਿ ਇਹ ਜਿਹੜਾ ਪੁਰਸਤਾ ਕਾਰਾ ਹੈ ਮੰਨ ਲਓ ਜਿਹੜੇ ਨੌਜਵਾਨ ਮੁੱਖ ਧਾਰਾ ਵਿੱਚ ਆਉਣਾ ਚਾਹੁੰਦੇ ਹਨ ਚੰਗੀ ਜ਼ਿੰਦਗੀ ਜੀਣਾ ਚਾਹੁੰਦੇ ਹਨ ਸਾਡੀ ਵੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਸਰਕਾਰ ਦੀਆਂ ਸਾਰੀਆਂ ਏਜੰਸੀਆਂ ਨੂੰ ਬੇਨਤੀ ਹੈ ਕਿ ਉਹਨਾਂ ਦੀ ਠੀਕ ਰਿਪੋਰਟ ਕਰਕੇ ਉਹਨਾਂ ਨੂੰ ਆਪਣੀ ਜ਼ਿੰਦਗੀ ਆਪਣੇ ਬੱਚਿਆਂ ਵਿੱਚ ਚਾਚੇ ਹਨ ਪਰਿਵਾਰਾਂ ਵਿੱਚ ਉਹਨਾਂ ਨੂੰ ਚੰਗਾ ਮਨੁੱਖ ਬਣ ਕੇ ਜੀਣ ਦੀ ਇਜਾਜ਼ਤ ਦਿੱਤੀ ਜਾਵੇ ਉਹਨਾਂ ਨੂੰ ਬੇਲੋੜਾ ਤੰਗ ਨਾ ਕੀਤਾ ਜਾਵੇ ਇਹਦੀਆਂ ਸਾਡੇ ਇਲਾਕੇ ਵਿੱਚ ਬਹੁਤ ਸਾਰੀਆਂ ਮਸਾਲਾ ਹਨ ਆ ਗੁਲਚਨ ਧਿਆਨਪੁਰ ਜਿਹੜਾ ਅੱਜ ਤੋਂ 9-10 ਮਹੀਨੇ ਪਹਿਲਾਂ ਘਰ ਤੋਂ ਇਥੋਂ ਦੀ ਕੋਟਲੀ ਸੂਰਤ ਮੱਲੀ ਦੀ ਪੁਲਿਸ ਚੋਕੇ ਲੈ ਗਈ ਹਾਈ ਕੋਰਟ ਤੱਕ ਕੇਸ ਗਿਆ ਅੱਜ ਉਹ ਮੁਲਾਜ਼ਮ ਸਸਪੈਂਡ ਹੋਏ ਘਰਾਂ ਚ ਬੈਠੇ ਹੋਏ ਹਨ ਇਸ ਕਰਕੇ ਅਸੀਂ ਲਖਵਿੰਦਰ ਸਿੰਘ ਨੂੰ ਵੀ ਇਹ ਗੱਲ ਕਹਿਣੀ ਚਾਹੁੰਦੇ ਹਾਂ ਲਖਵਿੰਦਰ ਸਿਆ ਅਸੀਂ ਵਿਦਿਆਰਥੀ ਲਾਈਫ ਤੋਂ ਬਹੁਤ ਡੇਲਾਂ ਕੱਟੀਆਂ ਸਾਨੂੰ ਅੱਜ ਵੀ ਡੇਲਾਂ ਦਾ ਕੋਈ ਡਰ ਨਹੀਂ ਇਸ ਕਰਕੇ ਪਰ ਅਸੀਂ ਜੋ ਕੋਈ ਤੁਸੀਂ ਇਸ ਇਲਾਕੇ ਵਿੱਚ ਕੋਟਲੀ ਸ਼ੁਰਤ ਮੱਲੀ ਦੇ ਥਾਣੇ ਵਿੱਚ ਕਰਨਾ ਚਾਹੁੰਦੇ ਹੋ ਉਹ ਅਸੀਂ ਕਿਸੇ ਕੀਮਤ ਵਿੱਚ ਵੀ ਨਹੀਂ ਹੋਣ ਦੇਣਾ ਇਸ ਕਰਕੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆ ਕਿ ਇਸ ਤਰ੍ਹਾਂ ਦਾ ਐਸ ਐਚਓ ਜਿਹੜਾ ਨੌਜਵਾਨਾਂ ਨੂੰ ਘਰਾਂ ਨੂੰ ਬੈਠਣ ਨਹੀਂ ਘਰਾਂ 'ਚ ਨਹੀਂ ਬੈਠਣ ਦੇਣਾ ਇਸ ਤਰ੍ਹਾਂ ਦੇ ਐਸ ਐਚਓ ਦੀ ਤੁਰਤ ਇਥੋਂ ਬਦਲੀ ਕਰਕੇ ਕੋਈ ਦਾਨਿਸ਼ਵੰਦ ਸਿਆਣਾ ਐਸ ਐਚਓ ਇਸ ਥਾਣੇ ਵਿੱਚ ਤਾਇਨਾਤ ਕੀਤਾ ਜਾਵੇ